ਅੱਛਾ, ਮੈਨੂੰ ਤੁਹਾਡੇ ਬਾਰੇ ਦੱਸਦੇ ਸੀ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਨਾਲ ਰੌਲ ਵੀ ਲਾ ਲੈਂਦੇ ਹੋ ਤੇ ਤੁਸੀਂ ਗੁਰਬਾਣੀ ਵੀ ਪੜ੍ਹਦੇ ਹੋ। ਤੁਸੀਂ ਅਮਰੀਕਾ ਦੇ ਵਿੱਚ ਇੱਥੇ ਜੰਮੇ ਪਲੇ, ਤੁਸੀਂ ਦੱਸ ਰਹੇ ਕਿ ਤੁਹਾਡਾ ਹਸਪੀਟਲ ਵੀ ਲਾਗੇ ਹੀ ਹੈ ਨਾ, ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ। ਸੋ ਕਿੰਨਾ ਕੁ ਸਮਾਂ ਲੱਗਾ ਤੁਹਾਨੂੰ ਸਿੱਖਣ ਲੱਗਿਆਂ? ਕਿਉਂਕਿ ਮੋਸਟਲੀ ਬੱਚਿਆਂ ਨੂੰ ਅਸੀਂ ਜਿਹੜੇ ਅਮਰੀਕਨ ਜਾਂ ਕੈਨੇਡੀਅਨ ਸਾਡੇ ਉੱਥੇ ਦੇ ਜੰਮਪਲ ਹੁੰਦੇ ਨੇ, ਉਹ ਕਈ ਵਾਰੀ ਗੁਰਮੁਖੀ ਪੜ੍ਹਨ ਦੇ ਵਿੱਚ, ਬੋਲਣ ਦੇ ਵਿੱਚ, ਉਹਨੂੰ ਸਮਝਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਆ ਤੇ ਕਈ ਵਾਰੀ ਜ਼ਿੰਦਗੀ ਦਾ ਲੰਮਾ ਸਮਾਂ ਉਹਨੂੰ ਬਿਨਾਂ ਪੜ੍ਹਿਆਂ ਹੀ ਲੰਘ ਜਾਂਦਾ ਹੈ। So what inspired you and how you can pass this inspiration to the other generation out there?
Quite honestly, ਆਪਾਂ ਇੱਥੇ ਹੀ ਆਉਂਦੇ ਸੀਗੇ ਗੁਰਦੁਆਰੇ for Punjabi class and stuff. ਤੇ ਮੰਮੀ ਪਾਪਾ ਕਰਕੇ ਹੀ, and then we started going to the other gurdwara nearby. ਤੇ ਉੱਥੇ ਬਾਬਾ ਜੀ ਨੇ ਆਪਾਂ ਨੂੰ ਰੌਲ ਸਿਖਾਉਣੀ ਸ਼ੁਰੂ ਕੀਤੀ ਤੇ ਸੰਥਿਆ ਦਿੱਤੀ ਉੱਥੇ। ਤੇ ਅਸੀਂ ਕੰਪਲੀਟ ਕਰਕੇ ਹੁਣ ਪਾਠ ਕਰਦੇ ਹਾਂ।
ਕਿੰਨੇ ਸਾਲ ਦੇ ਸੀਗੇ ਜਦੋਂ ਗੁਰਬਾਣੀ ਪੜ੍ਹਨ ਲੱਗੇ ਸੀ ਜਾਂ ਕਿੰਨੇ ਸਾਲ ਦੇ ਸੀ ਜਦੋਂ ਗੁਰਬਾਣੀ ਦੀ ਸੰਥਿਆ ਲਈ, ਯਾਦ ਆ?
Was it like high school?
ਕੁਛ ਵੀ, you can guess, like
Like 16, 17.
ਠੀਕ ਹੈ। ਹੁਣ ਕੀ ਕਰ ਰਹੇ ਹੋ ਤੁਸੀਂ? What are you doing? ਤੁਸੀਂ ਸਾਰੇ ਹੁਣ ਸਾਰੇ ਮੇਰੇ ਥੋੜਾ ਕੀ ਕਰਦੇ ਹੋ ਹੁਣ? ਸਾਰੇ ਪੜ੍ਹਦੇ ਨੇ, still study?
Yeah, I'm a medical student, first year.
You're a medical student.
ਹਾਂਜੀ, I'm a medical student.
ਅੱਛਾ, you are also medical ਅੱਛਾ, ਤੁਹਾਡੇ ਦੱਸ ਰਹੇ ਸੀ ਕਿ ਤੁਸੀਂ ਇੱਕ ਫੈਡਰੇਸ਼ਨ ਬਣਾਈ ਹੋਈ ਹੈ ਨਾਲ ਆਪਣੀ, ਉਹਦੇ ਬਾਰੇ ਥੋੜਾ ਦੱਸੋਗੇ ਪਲੀਜ਼?
Yeah.
ਹਾਂਜੀ, ਅਸੀਂ ਸਾਡੀ ਯੂਨੀਵਰਸਿਟੀ ਦੇ ਪਹਿਲੇ ਵਾਰੀ ਸਿੱਖ ਸਟੂਡੈਂਟ ਐਸੋਸੀਏਸ਼ਨ ਸ਼ੁਰੂ ਕੀਤੀ ਆ, because ਉੱਥੇ ਗੁਰਦੁਆਰਾ ਵੀ ਹੁਣ ਬਣ ਰਿਹਾ ਤੇ ਸਟੂਡੈਂਟ ਜ਼ਿਆਦਾ ਆ ਗਏ ਸੀ, ਸੋ ਅਸੀਂ ਗੋਰਿਆਂ ਨੂੰ ਵੀ ਟਰਾਈ ਕਰੀਦਾ ਸਿਖਾਉਣ ਨੂੰ ਵੀ ਸਿੱਖੀ ਬਾਰੇ।
ਇਹ what inspired you? Ki inspiration?
ਆਪਣੇ ਲਾਈਕ ਮੁਸਲਮਾਨਾਂ ਦੀ ਹੈਗੀ ਸੀ, ਕ੍ਰਿਸਚੀਅਨ ਸਟੂਡੈਂਟ ਐਸੋਸੀਏਸ਼ਨ ਹੈਗੀ ਸੀ, ਪਰ ਸਿੱਖਾਂ ਦਾ ਕੁਛ ਹੈ ਨਹੀਂ ਸੀਗਾ, ਸੋ ਅਸੀਂ ਟਰਾਈ ਕੀਤੀ ਸੀ ਵੀ ਥੋੜ੍ਹੀ ਜਿਹੀ ਜ਼ਿਆਦਾ ਲੋਕਾਂ ਨੂੰ ਦੱਸਣ ਬਾਰੇ।
ਠੀਕ ਹੈ, ਆਲਰਾਈਟ। ਅੱਛਾ, ਦਿੱਲੀ ਫਿਰ ਗੁਰਬਾਣੀ ਜਿਹੜੀ ਪੜ੍ਹਦੇ ਹੋ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੋਂ ਕਿ ਗੁਰਦੁਆਰਾ ਸਾਹਿਬ, ਕਿੱਦਾਂ ਤੁਸੀਂ ਰੌਲ ਲਾਉਂਦੇ ਹੋ ਹੁਣ, ਕਿੱਦਾਂ ਮੈਨੇਜ ਕਰਦੇ ਹੋ ਨਾਲ ਆਪਣੇ ਸਾਰੇ ਸਕੇਜੂਲ ਨੂੰ?
ਰੌਲ ਜਦੋਂ ਵੀ ਗੁਰਦੁਆਰੇ ਆਈਦਾ ਤੇ ਪਾਠ ਚੱਲਦਾ ਹੋਈਦਾ ਹੁੰਦਾ, ਆਈ ਮੀਨ, ਤੇ ਬਾਬਾ ਜੀ ਨੂੰ ਪੁੱਛ ਲਈਦਾ ਕਿ ਡਿਊਟੀ ਲੈ ਲਈਏ ਤੇ ਉਹ ਦੇ ਦਿੰਦੇ। ਬੇਸਿਕਲੀ ਇਦਾਂ ਹੀ ਹੁੰਦਾ। ਬਟ ਓਦਾਂ ਜੇ ਸਕੂਲ ਆ, then I, you know, ਨਿਤਨੇਮ ਰੋਜ਼ ਕਰੀਦਾ ਫਿਰ। ਯਾ।
ਨਿਤਨੇਮ ਰੋਜ਼ ਕਰਦੇ ਹੋ। ਤੇ ਜਿਹੜੇ ਕਈ ਬੱਚੇ ਦੂਰ ਰਹਿ ਜਾਂਦੇ ਨੇ ਸਾਰੇ ਕੁਛ ਤੋਂ, ਉਹਨਾਂ ਵਾਸਤੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਜਾਂ ਉਹਨਾਂ ਨੂੰ what is the way? ਬੜੇ ਸਾਰੇ ਪੇਰੈਂਟਸ ਕਈ ਵਾਰੀ ਉਹ ਰਸਤਾ ਹੀ ਫਿਗਰ ਆਊਟ ਨਹੀਂ ਕਰ ਪਾਉਂਦੇ ਕਿ ਬੱਚਿਆਂ ਨੂੰ ਗੁਰੂ ਘਰਾਂ ਦੇ ਨਾਲ ਕਿਵੇਂ ਜੋੜੀਏ। ਤੁਸੀਂ ਜੁੜੇ ਹੋ, ਮੇਰੇ ਖਿਆਲ ਸ਼ਾਇਦ ਤੁਸੀਂ ਬੈਟਰ ਥੋੜਾ ਜਿਹਾ ਪੇਰੈਂਟਸ ਨੂੰ ਵੀ ਐਨਲਾਈਟਨ ਕਰ ਸਕਦੇ ਹੋ ਤੇ ਉਹਨਾਂ ਬੱਚਿਆਂ ਨੂੰ ਵੀ ਕਰ ਸਕਦੇ ਹੋ।
ਕੁਆਇਟ ਆਨੈਸਟਲੀ, ਜਦੋਂ ਨਿੱਕੇ ਹੁੰਦੇ ਸੀ ਉਦੋਂ ਆਪਾਂ ਆਉਣਾ ਨਹੀਂ ਚਾਹੁੰਦੇ ਸੀ ਗੁਰਦੁਆਰੇ, ਮੰਮੀ ਪਾਪਾ ਧੱਕੇ ਨਾਲ ਲਿਆਉਂਦੇ ਸੀਗੇ। ਪਰ ਫਿਰ ਹੌਲੀ ਹੌਲੀ ਜਦੋਂ ਗੁਰਬਾਣੀ ਦਾ ਪਤਾ ਲੱਗਿਆ, I think a really good thing ਕਿ ਸੋਸ਼ਲ ਮੀਡੀਆ, ਇੰਸਟਾਗ੍ਰਾਮ ਤੇ ਹੁਣ ਆਉਂਦਾ ਹੈ ਕਿ ਜਦੋਂ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਹੁੰਦੀਆਂ, ਨਾਲ ਇੰਗਲਿਸ਼ ਦੀਆਂ ਟ੍ਰਾਂਸਲੇਸ਼ਨਸ ਵੀ ਹੁੰਦੀਆਂ। So the more you get exposed to that, ਕਿ ਮੋਰ ਨਾਲੇ ਹੋਰ ਤੁਸੀਂ ਗੁਰਬਾਣੀ ਸੁਣੋ, ਕੀਰਤਨ ਸੁਣੋ, you start understanding it slowly, ਕਿ ਹੁਣ ਜਦੋਂ ਮੈਨੂੰ ਸਮਝ ਆਉਣ ਲੱਗੀ ਥੋੜੀ ਥੋੜੀ, ਇਦਾਂ ਹੀ ਹੌਲੀ ਹੌਲੀ।
ਸੋ ਜਿੰਨੀ ਵਾਰੀ ਚੀਜ਼ ਸਾਡੇ ਸਾਹਮਣੇ ਆਉਂਦੀ, ਉਹ ਕਿਤੇ ਨਾ ਕਿਤੇ ਸਾਡੇ ਮਾਈਂਡ ਦੇ ਵਿੱਚ ਅਸਰ ਪਾਉਂਦੀ ਜ਼ਰੂਰ ਹੈ।